ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਪੰਜਾਬ ਸਰਕਾਰ ਨੇ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ ਵਿੱਚ ਠੋਸ ਕਦਮ ਚੁੱਕੇ ਹੋਏ ਹਨ ਅਤੇ ਆਏ ਦਿਨ ਨਸ਼ੇ ਦੇ ਸਮਗਲਰਾਂ ਦੇ ਘਰੇ ਚੈਕਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਮਾਨਯੋਗ ਡੀਜੀਪੀ ਗੌਰਵ ਯਾਦਵ ਨੂੰ ਸਖਤ ਆਦੇਸ਼ ਦਿੱਤੇ ਹਨ ਕਿ ਜੇਕਰ ਕੋਈ ਵੀ ਨਸ਼ੇ ਦਾ ਆਦੀ ਹੈ ਜਾਂ ਨਸ਼ੇ ਦਾ ਸਮਗਲਰ ਹੈ, ਤਾਂ ਉਸ ਉੱਤੇ ਠੋਸ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਪੰਜਾਬ ਵਿੱਚੋਂ ਨਸ਼ੇ ਨੂੰ ਕਿਸੇ ਵੀ ਹਾਲਤ ਵਿੱਚ ਖਤਮ ਕੀਤਾ ਜਾਵੇ। ਇਸੇ ਤਹਿਤ ਉਹਨਾਂ ਨੇ ਇਹ ਵੀ ਆਦੇਸ਼ ਦਿੱਤੇ ਹਨ, ਨਸ਼ੇ ਦੇ ਸਮਗਲਰਾਂ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇ। ਇਸੇ ਤਹਿਤ ਅੱਜ ਮਾਛੀਵਾੜਾ ਸਾਹਿਬ ਵਿਖੇ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਅਤੇ ਐਸਐਚਓ ਭਿੰਦਰ ਸਿੰਘ ਖੰਗੂੜਾ ਦੀ ਅਗਵਾਈ ਵਿੱਚ ਨਸ਼ੇ ਦੇ ਸਮਗਲਰਾਂ ਦੇ ਘਰੇ ਅਚਨਚੇਤ ਤੜਕਸਾਰ ਚੈਕਿੰਗ ਕੀਤੀ ਗਈ ਅਤੇ ਉਹਨਾਂ ਨੂੰ ਸਖਤ ਵਾਰਨਿੰਗ ਵੀ ਦਿੱਤੀ ਗਈ ਕਿ ਜੇਕਰ ਕਿਸੇ ਦੇ ਘਰੋਂ ਵੀ ਨਸ਼ਾ ਬਰਾਮਦ ਹੋਇਆ ਜਾਂ ਮੌਕੇ ਤੇ ਕੋਈ ਵੀ ਨਸ਼ਾ ਪੀਂਦਾ ਫੜਿਆ ਗਿਆ, ਤਾਂ ਉਸ ਉੱਤੇ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ। ਪਰ ਇਸ ਮੌਕੇ ਚੈਕਿੰਗ ਦੌਰਾਨ ਕਿਸੇ ਕੋਲੋਂ ਕੋਈ ਵੀ ਨਸ਼ਾ ਨਹੀਂ ਬਰਾਮਦ ਹੋਇਆ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਜੇਕਰ ਕੋਈ ਵੀ ਨਸ਼ੇ ਦਾ ਆਦੀ ਹੋਵੇ, ਤਾਂ ਉਸ ਦਾ ਇਲਾਜ ਸਰਕਾਰੀ ਹਸਪਤਾਲ ਵਿੱਚ ਫ੍ਰੀ ਵਿੱਚ ਕਰਵਾਇਆ ਜਾਵੇਗਾ। ਜੇਕਰ ਕੋਈ ਨਸ਼ਾ ਵੇਚਦਾ ਫੜਿਆ ਗਿਆ ਜਾਂ ਕਿਸੇ ਕੋਲੋਂ ਨਸ਼ਾ ਬਰਾਮਦ ਹੋਇਆ, ਤਾਂ ਉਸ ਉੱਪਰ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਵਿੱਚ ਸਭ ਕੁਝ ਪਤਾ ਕਰਨ ਦੇ ਬਾਵਜੂਦ ਉਸ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾ ਸਕਦੀ ਹੈ। ਉਹਨਾਂ ਨੇ ਕਿਹਾ ਕਿ ਸਮਰਾਲਾ ਸ਼ਹਿਰ ਵਿੱਚ ਨਸ਼ੇ ਦੇ ਵੱਡੇ ਸਮਗਲਰਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਚੁੱਕੀਆਂ ਹਨ। ਇਸੇ ਤਰ੍ਹਾਂ ਹੁਣ ਮਾਛੀਵਾੜਾ ਸਾਹਿਬ ਵਿਖੇ ਵੀ ਜੋ ਨਸ਼ੇ ਦੇ ਵੱਡੇ ਸਮਗਲਰ ਹਨ, ਉਹਨਾਂ ਦੀ ਪ੍ਰਾਪਰਟੀ ਵੀ ਜਲਦ ਹੀ ਜ਼ਬਤ ਕੀਤੀ ਜਾਵੇਗੀ। ਇਸ ਤਹਿਤ ਉਹਨਾਂ ਨੇ ਮਾਛੀਵਾੜਾ ਸਾਹਿਬ ਦੇ ਤਕਰੀਬਨ 4-5 ਘਰਾਂ ਵਿੱਚ ਅਚਨਚੇਤ ਚੈਕਿੰਗ ਕੀਤੀ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਪੁਲਿਸ ਗੱਡੀਆਂ ਅਤੇ ਘਰਾਂ ਦੀ ਛਾਣਬੀਣ ਕਰ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਖਬਰ।
ਲਾਡੀ ਕਿੱਥੇ ਰਹਿੰਦਾ?
ਹੁਣ ਤਾਂ ਆਉਣਾ ਨਹੀਂ।
ਨਹੀਂ ਹੈ ਕਿੱਥੇ ਲਾਡੀ, ਕਿੱਥੇ ਜੀ?
ਹੁਣ ਇਹ ਵੀ ਆਪਣਾ ਕੰਟੈਕਟ ਨਾ।
ਲਾਡੀ ਕਿੱਥੇ ਰਹਿੰਦਾ?
ਇਹ ਚਿੱਟੇ ਦਾ ਦੂਜੀ ਘਰ ਦੀ ਆ ਮੁੰਡਾ ਜਿਹੜਾ ਪਿੱਛੋਂ ਆਇਆ।
ਹਾਂਜੀ ਹਾਂਜੀ।
ਹਾਂਜੀ।
ਕਿਹੜੇ ਸਾਲ ਚ ਹੋਇਆ ਇਹ ਪਰਚਾ ਤੇ?
20 ਚ।
ਇਹਦਾ ਹੁਣ ਬਲੱਡ ਬਲੂਡ ਦਾ ਟੈਸਟ ਕਰਾ ਕੇ ਦੇਖ ਲੈਣਾ। ਹੁਣ ਕਰਦਾ ਨਾ?
ਨਹੀਂ, ਤਾਂ ਤੁਸੀਂ ਬੁਲਾ ਲੈਂਦੇ ਰੋਜ਼ ਆ ਜਾਂਦੇ ਜੀ ਤਾਂ ਰੋਜ਼, ਕਈ ਵਾਰੀ ਬੁਲਾਇਆ।
ਨਹੀਂ।
ਇਹਦੇ ਬਲੱਡ ਟੈਸਟ ਤੋਂ ਪਤਾ ਲੱਗ ਜੂ ਕਰਦਾ ਕਿ ਨਹੀਂ।
ਹਾਂਜੀ, 10 ਵਜੇ ਉੱਥੇ।
ਕਰਾਈਏ ਤੇਰਾ ਬਲੱਡ ਟੈਸਟ?
ਨਹੀਂ, ਨਹੀਂ ਕਰਦੇ, ਡਰਿੰਕ ਕਰਕੇ ਕਰਦੇ ਨੇ।
ਚਲ ਜਿਹਦਾ ਤਾਂ ਬਲੱਡ ਟੈਸਟ ਨੈਗੇਟਿਵ ਆਇਆ, ਫਿਰ ਤਾਂ ਇਹਨੂੰ ਸ਼ਾਬਾਸ਼ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਫਿਰ ਉਹਨੂੰ ਲਿਸਟ ਚੋਂ ਕੱਢਾਂਗੇ। ਜੇ ਪੋਜ਼ੀਟਿਵ ਆਇਆ ਫਿਰ
10 ਵਜੇ,
ਨਹੀਂ, ਇਕੱਲੀ ਡਰਿੰਕ ਕਰਦੇ ਨੇ।
10 ਵਜੇ ਆ ਜੀ ਥਾਣੇ।
ਪੱਕਾ ਉਹਦੇ 'ਚ ਆ ਜਾਂਦਾ ਸਾਰਾ, ਉਹਦੇ 'ਚ ਸਾਰਾ ਆ ਜਾਂਦਾ 72 ਘੰਟੇ ਦੇ ਅੰਦਰ ਅੰਦਰ ਵਾਲਾ
10 ਵਜੇ ਲੈ ਕੇ ਆ ਜਾਊਗੇ ਉੱਧਰ।
ਠੀਕ ਹੈ।
ਪੀਤਾ ਡਰਿੰਕ ਦਾ ਅੱਡਾਂ ਦਾ ਤੇ ਦੂਜੇ ਦਾ ਅੱਡਾਂ ਦਾ।
ਠੀਕ ਹੈ।
ਹਾਂਜੀ ਸਰ, ਅੱਜ ਸਵੇਰੇ ਸਵੇਰੇ ਰੇਡ ਮਾਰੀ ਗਈ ਆ ਕਈ ਘਰਾਂ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਇਹ ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰ ਜਿਹੜੇ ਮਾਨਯੋਗ ਮੈਡਮ ਐਸਐਸਪੀ ਪੁਨੀਤ ਕੁੰਡਲ ਜੀ ਵੱਲੋਂ ਉਹਨਾਂ ਦੀਆਂ ਹਦਾਇਤਾਂ 'ਤੇ ਜਿਹੜਾ ਖਾਸ ਆਪਰੇਸ਼ਨ ਸਾਡੇ ਸਬ ਡਿਵੀਜ਼ਨ ਦੇ ਵਿੱਚ ਹੀ ਚੱਲਿਆ ਆ। ਜਿੰਨੇ ਵੀ ਜਿਹੜੇ ਪੁਰਾਣੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਘਰਾਂ ਦੇ ਰੇਡ ਕਰ ਰਹੇ ਆ, ਉਹਨਾਂ ਦੇ ਨਾਲ ਸਖਤੀ ਦੇ ਨਾਲ ਡੀਲ ਕਰ ਰਹੇ ਆ। ਜੇ ਕੋਈ ਚਿੱਟਾ ਜਿਹੜਾ ਆਪਣੇ ਇਲਾਕੇ 'ਚ ਅਸੀਂ ਬਿਲਕੁਲ ਵਿਕਣ ਨਹੀਂ ਦੇਵਾਂਗੇ। ਜਿਹੜਾ ਕੋਈ ਵੇਚੂਗਾ ਉਹਨੂੰ ਫੜ ਕੇ ਬਿਲਕੁਲ ਸਖਤ ਧਾਰਾਵਾਂ ਦੇ ਤਹਿਤ ਉਹ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ।
ਸਰ, ਮਾਛੀਵਾੜਾ ਸ਼ਹਿਰ 'ਚੋਂ ਵੀ ਕਿਸੇ ਨਸ਼ਾ ਤਸਕਰ ਦੀ ਪ੍ਰਾਪਰਟੀ ਜ਼ਬਤ ਕੀਤੀ ਗਈ ਹੈ ਜੀ?
ਇਹਦੀ ਪ੍ਰੋਸੀਡਿੰਗ ਸਾਡੀ ਜਿਹੜੀ ਇਹ ਚੱਲ ਰਹੀ ਆ।
ਜਿਨ੍ਹਾਂ ਦੇ ਕੋਈ ਪੁਰਾਣੇ ਨਸ਼ੇ ਦੇ ਪਰਚੇ ਨੇ, ਜਿਵੇਂ ਕਹਿੰਦੇ ਸੀ ਸਰਕਾਰ ਵੱਲੋਂ ਸੀ।
ਹਾਂ ਬਿਲਕੁਲ, ਇਹਦੇ ਸੰਬੰਧੀ ਅਸੀਂ ਆਲਰੇਡੀ ਦੋ ਪ੍ਰਾਪਰਟੀ ਜਿਹੜੀਆਂ ਸਮਰਾਲੇ ਸੀਜ਼ ਕਰਾਈਆਂ, ਜਿਹੜੀਆਂ ਫਰੀਜ਼ ਕਰਾਈਆਂ ਸੀ, ਅਤੇ ਮਾਛੀਵਾੜੇ ਵਿੱਚ ਵੀ ਇਹੀ ਚੈੱਕ ਕਰ ਰਹੇ ਹਾਂ ਪ੍ਰਾਪਰਟੀ ਦੀ, ਜਿਹਨੇ ਇਲੀਗਲ ਮੀਨਸ ਦੇ ਨਾਲ ਬਣਾਈ ਹੋਊਗੀ ਨਸ਼ੇ ਵਾਲੇ ਨਾਲ, ਉਹ ਬਿਲਕੁਲ ਫਰੀਜ਼ ਕਰਾਈ ਜਾਊਗੀ।
ਕਿੰਨੇ ਕੁ ਘਰਾਂ ਦੇ ਵਿੱਚ ਅੱਜ ਰੇਡ ਮਾਰੀ ਗਈ ਹੈ ਜੀ?
ਅੱਜ ਜਿਹੜਾ ਅਸੀਂ ਪੰਜ ਘਰਾਂ ਦੇ ਵਿੱਚ ਰੇਡ ਕੀਤੀ ਹੈ, ਜਿਹੜੇ ਪਹਿਲਾਂ ਵੇਚਣ ਵਾਲੇ ਆ, ਉਹਨਾਂ ਪੰਜਾਂ ਮਾਛੀਵਾੜੇ ਸ਼ਹਿਰ 'ਚ ਹੀ ਪੰਜਾਂ ਘਰਾਂ 'ਤੇ ਰੇਡ ਕੀਤੀ ਹੈ।
ਕਿਸੇ ਕੋਲੋਂ ਕੁਝ ਬਰਾਮਦੀ ਹੋਈ ਹੈ ਜੀ ਕਿ ਨਹੀਂ?
ਹਜੇ ਸਾਡੀ ਇਹ ਚੱਲ ਰਹੀ ਹੈ ਸਰਚ।
ਠੀਕ ਹੈ।